ਇਸ ਵਕਤ ਵਾਈਟ ਰੌਕ 'ਚ ਪਹੁੰਚ ਚੁੱਕੇ ਹਾਂ। ਕੈਨੇਡਾ ਸਰੀ ਦੇ ਨੇੜੇ ਪੈ ਜਾਂਦਾ ਵਾਈਟ ਰੌਕ। ਬਹੁਤ ਖੂਬਸੂਰਤ ਮਾਹੌਲ ਆ। ਅਕਸਰ ਜਿਹੜਾ ਬੰਦਾ ਪਹਿਲੀ ਵਾਰੀ ਆਉਂਦਾ, ਉਹਨੂੰ ਸਭ ਤੋਂ ਪਹਿਲਾਂ ਦਰਸ਼ਨ ਇਹਦੇ ਹੀ ਕਰਾਏ ਜਾਂਦੇ ਆ। ਜਿਵੇਂ ਕੋਈ ਨਾ ਧਾਰਮਿਕ ਚੀਜ਼ ਹੋਵੇ, ਉਸੇ ਤਰੀਕੇ ਨਾਲ ਸਭ ਤੋਂ ਪਹਿਲਾਂ ਇਹਨੂੰ ਇੱਥੇ ਲਿਆਂਦਾ ਜਾਂਦਾ। ਉਹ ਸਾਹਮਣੇ ਲੱਕੜੀ ਦਾ ਬਣਿਆ ਹੋਇਆ ਪੁਲ ਆ ਤੇ ਆ ਜਿਹੜਾ ਸਮੁੰਦਰ ਹੈ, ਇਹ ਪੈਸੀਫਿਕ ਓਸ਼ਨ ਆ, ਪ੍ਰਸ਼ਾਂਤ ਮਹਾਸਾਗਰ। ਆਪਾਂ ਉਸ ਪਾਸੇ ਨੂੰ ਵੀ ਚੱਲਦੇ ਆ। ਅਕਸਰ ਇੱਥੇ ਬਹੁਤ ਜ਼ਿਆਦਾ ਰਸ਼ ਹੁੰਦਾ ਵਾ, ਕਹਿ ਲਓ ਕਿ ਸੈਚਰਡੇ ਸੰਡੇ ਬਹੁਤ ਰਸ਼ ਹੁੰਦਾ, ਪਰ ਆਪਾਂ ਸੈਚਰਡੇ ਸੰਡੇ ਤੋਂ ਬਿਨਾਂ ਅੱਜ ਆਪਾਂ ਆਏ ਆ ਮੰਗਲਵਾਰ ਨੂੰ, ਇਸੇ ਕਰਕੇ ਇੱਥੇ ਘੱਟ ਭੀੜ ਭੜੱਕਾ ਵਾ। ਪਹਿਲਾਂ ਵੀ ਆਏ ਸੀ, ਪਹਿਲਾਂ ਤਾਂ ਇੱਥੇ ਤਿਲ ਸੁੱਟਣ ਨੂੰ ਥਾਂ ਨਹੀਂ ਸੀ, ਪਰ ਹੁਣ ਇੱਥੇ ਕਾਫੀ ਤਿਲ ਸੁੱਟਣ ਨੂੰ ਥਾਂ ਹੈਗਾ, ਬੰਦਾ ਖੜਾਉਣ ਵੀ ਥਾਂ ਹੈਗਾ, ਭਾਵੇਂ ਦਾਣੇ ਦੀ ਟਰਾਲੀ ਲਾ ਲਓ, ਇੰਨਾ ਥਾਂ ਹੈਗਾ। ਤਾਂ ਤਾਂ ਕਰਕੇ ਗੱਗੀ ਬਾਈ ਨਾਲ ਆਪਣੇ। ਆਜੋ ਇੱਧਰਲੇ ਪਾਸੇ ਚੱਲ ਗਏ ਇੱਧਰ ਨੂੰ। ਇੱਕ ਮੈਂ ਹੋਰ ਖਾਸ ਗੱਲ ਤੁਹਾਨੂੰ ਦੱਸਣੀ ਆ, ਜਿੰਨੀਆਂ ਵੀ ਕੈਨੇਡਾ ਦੇ ਵਿੱਚ ਬਿਜਲੀ ਸਪਲਾਈ ਵਾਲਾ ਕੰਮ ਆ ਜਾਂ ਰੇਲਵੇ ਲਾਈਨ ਆ, ਉਹ ਜਾਂ ਤਾਂ ਨਦੀਆਂ ਦੇ ਕਿਨਾਰੇ ਕਿਨਾਰੇ ਲੈ ਕੇ ਗਏ ਆ ਜਾਂ ਸਮੁੰਦਰਾਂ ਦੇ ਕਿਨਾਰੇ ਕਿਨਾਰੇ। ਉਹਦੇ ਮਗਰ ਲੌਜਿਕ ਇਹ ਸੀਗਾ ਵੀ ਥਾਂ ਨਾ ਖਰਾਬ ਹੋਵੇ, ਇੱਕੋ ਥਾਂ ਹੀ, ਕਿਉਂਕਿ ਬਾਰ-ਬਾਰ ਡਿਸਟਰਬੈਂਸ ਨਾ ਹੋਵੇ। ਇਸੇ ਕਰਕੇ ਹੁਣ ਆ ਆ ਹੈਗਾ ਪੈਸੀਫਿਕ ਓਸ਼ਨ, ਹਨਾ, ਇਹਦੇ ਨਾਲ ਵੀ ਤੁਹਾਨੂੰ ਲੱਗੋ ਰੇਲ ਦੀ ਲੀਹ ਕੱਢੀ ਹੋਈ ਆ, ਮਤਲਬ ਟ੍ਰੇਨ ਇੱਥੋਂ ਦੀ ਗੁਜ਼ਰਦੀ ਆ। ਹਾਂ, ਫਾਟਕ ਲੱਗੇ ਹੋਏ ਨਜ਼ਰ ਆ ਜਾਣਗੇ। ਆਓ ਚੱਲੀਏ ਅੱਗੇ ਆਪਾਂ ਵੁਡਨ ਆਪਾਂ ਲੱਕੜੀ ਦੇ ਬਣੇ ਪੁਲ ਵਾਲੇ ਪਾਸੇ ਨੂੰ ਵੀ ਆ ਜਾਓ। ਇਹ ਕਾਫੀ ਖੂਬਸੂਰਤ ਆ, ਅਕਸਰ ਲੋਕ ਇੱਥੇ ਆਉਂਦੇ ਆ। ਕੋਈ ਟ੍ਰੇਨ ਟਰੂਨ ਤਾਂ ਨਹੀਂ ਆਉਂਦੀ ਇੱਥੇ? ਟ੍ਰੇਨਾਂ ਵੀ ਬਹੁਤ ਲੰਮੀਆਂ ਲੰਮੀਆਂ, ਸੌ ਸੌ ਡੇਢ ਡੇਢ ਸੌ ਡੱਬਾ ਨਾਲ ਜੁੜਦਾ। ਜਿਵੇਂ ਹੁਣ ਆਹ ਵਾ, ਆਹ ਟਰੈਕ ਆ, ਇੱਧਰਲੇ ਪਾਸੇ ਟਰੈਕ ਆ ਗਿਆ ਹਨਾ, ਇੱਧਰਲੇ ਪਾਸੇ ਓਸ਼ਨ ਆ ਗਿਆ, ਮਤਲਬ ਇਹਦੇ ਨਾਲ ਨਾਲ ਹੀ ਕੱਢਿਆ ਗਿਆ, ਜਿੱਥੋਂ ਤੱਕ ਹੈਗਾ ਟਰੈਕ ਉਹਦੇ ਨਾਲ ਨਾਲ ਹੀ ਕੱਢਿਆ ਗਿਆ ਵਾ। ਆਜੋ, ਵਾਈਟ ਰੌਕ ਨਾਂ ਕਾਹਦੀ ਕਰਕੇ ਪਿਆ, ਉਹ ਵੀ ਆਪਾਂ ਗੱਲਬਾਤ ਕਰਦੇ ਆਂ। ਆਜੋ ਇੱਧਰਲੇ ਪਾਸੇ। ਆਹ ਸਾਰਾ ਲੱਕੜੀ ਦੇ ਫੱਟੇ ਆ ਬਈ, ਧਿਆਨ ਨਾਲ ਵੀ ਕੋਈ ਫੋਨ ਫਾਨ ਡਿੱਗ ਪਿਆ ਨਾ ਸਿੱਧਾ ਵਿੱਚ ਹੀ ਜਾਊਗਾ ਇਹਦੇ, ਹਨਾ। ਆਹ ਕਾਹਦੇ ਵਾਸਤੇ ਆ ਲੱਗੇ?
ਇਹ ਬਾਈ ਜਿਵੇਂ ਵੀਲ ਚੇਅਰ ਵਾਲੇ ਆ ਜਾਂ ਸਟਰੋਲਰ ਆ ਜਵਾਕਾਂ ਦੇ, ਹਨਾ।
ਵੀਲ ਚੇਅਰਾਂ ਵਾਸਤੇ। ਹੂੰ, ਕਿਉਂ ਵੀਰੇ, ਕੀ ਹਾਲ ਨੇ? ਠੀਕ ਠਾਕ ਹੋ? ਚੜ੍ਹਦੀ ਕਲਾ ਭਰਾ? ਹੋਰ ਵੀਰੇ? ਤੇ ਆਜੋ ਤੁਰਿਆ ਇੱਧਰਲੇ ਪਾਸੇ। ਵਾਈਟ ਰੌਕ ਨਾ, ਵਾਈਟ ਰੌਕ ਕੋਲੇ ਨਹੀਂ ਆਪਾਂ ਗਏ। ਇਹ ਜਿਹੜਾ ਵਾਈਟ ਰੌਕ ਨਾਮ ਆ, ਉਹ ਵਾਈਟ ਰੌਕ ਦੇ ਕਰਕੇ ਪਿਆ ਵਾ। ਬਹੁਤ ਸਾਰੇ ਮਲਾਹ ਇਹਨੂੰ ਯੂਜ਼ ਵੀ ਕਰਦੇ ਰਹੇ ਆਪਦੇ ਤਰੀਕੇ ਦੇ ਨਾਲ। ਤਕਰੀਬਨ ਇੱਕ ਸਦੀ ਪਹਿਲਾਂ ਦਾ ਦੱਸਦੇ ਆ, ਪਤਾ ਨਹੀਂ ਕਿਤੋਂ ਆਇਆ ਇਹ, ਮਾਈਗ੍ਰੇਟ ਹੋ ਕੇ ਆਇਆ ਸੀ। ਜ਼ਿਆਦਾਤਰ ਕੈਨੇਡਾ ਵਸਿਆ ਹੀ ਮਾਈਗ੍ਰੇਟ ਦੇ ਤੋਂ, ਮਾਈਗ੍ਰੇਸ਼ਨ ਕਰਕੇ ਜਿਹੜੇ ਆਏ ਲੋਕਾਂ ਦੇ ਸਿਰ ਤੇ ਆ। ਆ ਵੀ ਲੱਕੜੀ ਦਾ ਹੀ ਆ ਸਾਰਾ ਢਾਂਚਾ, ਤੇ ਇੱਥੇ ਲੋਕ ਅਕਸਰ ਆਉਂਦੇ ਆ। ਇਹ ਟੁੱਟ ਵੀ ਗਿਆ ਸੀਗਾ। ਆਜੋ ਇੱਧਰਲੇ ਪਾਸੇ, ਇੱਧਰਲੇ ਪਾਸੇ ਆ ਜਾਈਏ। ਤੇ ਆ ਕੁਝ ਫੱਟੇ ਦੇ ਨਵੇਂ ਵੀ ਪਾਏ ਹੋਏ ਆ, ਆਹ ਕੁਝ ਫੱਟੇ ਨਵੇਂ ਪਾਏ ਹੋਏ ਆ ਇਹਦੇ, ਹਨਾ, ਕੁਝ ਪੁਰਾਣੇ ਨੇ ਜ਼ਿਆਦਾਤਰ। ਆ ਮੱਛੀ ਵੀ ਫੜ ਲਈ ਲੱਗਦਾ ਇਹਨਾਂ ਨੇ, ਆ ਸਾਹਮਣੇ ਵਾਲੇ ਮੱਛੀ ਫੜ ਲਈ ਜਵਾਕ ਨੇ। ਵੈਲ ਡਨ। ਲੈ ਆ ਫੜ ਲਈ ਮੱਛੀ। ਆ ਕਿੱਧਰ ਗਿਆ ਕਰਨ ਵਿਰਾਜ? ਛੱਡੂਗਾ ਕਿਉਂ? ਮੱਛੀ ਫੜਨੀ ਸਿਖਾ ਰਹੇ ਆ ਉਹਨੂੰ। ਤੇ ਆ ਸਾਰਾ ਲੱਕੜੀ ਦਾ ਹੀ ਆ ਯਾਰ, ਕਮਾਲ ਆ ਇਹਨਾਂ ਵਿੱਚ। ਸਾਹਮਣੇ ਉਹ ਜਿਹੜਾ ਤੁਹਾਨੂੰ ਦੱਸੂਗਾ ਉਧਰਲੇ ਪਾਸੇ ਕਰਨ ਵਿਰਾਜ ਦਿਖਾ ਦੀ, ਉਹ ਤੁਹਾਨੂੰ ਪਹਾੜੀ ਜਿਹੇ ਰੁੱਖ ਨਜ਼ਰ ਆਉਣਗੇ ਨਾ ਸਾਹਮਣੇ, ਉਹ ਹੈਗੇ ਆ ਅਮਰੀਕਾ ਦੇ। ਸਾਹਮਣੇ ਜਿਹੜਾ ਟਾਪੂ ਜਿਹਾ ਨਜ਼ਰ ਆ ਰਿਹਾ ਤੁਹਾਨੂੰ, ਉਹ ਅਮਰੀਕਾ ਵਾ। ਤੇ ਵਾਈਟ ਰੌਕ ਉਹ ਹੋ ਗਿਆ ਹਨਾ। ਕਿੱਥੋਂ ਟੁੱਟਿਆ ਸੀਗਾ ਪੁਲ ਯਾਰ? ਆਪਣੇ ਬੰਦਿਆਂ ਦੇ, ਆਪਣੇ ਪੰਜਾਬੀ ਬੰਦਿਆਂ ਦੇ ਵੀ ਨਾਂ ਫੱਟਿਆਂ ਦੇ ਉੱਤੇ ਲਿਖੇ ਹੋਏ ਸੀਗੇ, ਸ਼ਾਇਦ ਉਹਨਾਂ ਵੱਲੋਂ ਡੋਨੇਸ਼ਨ ਦਿੱਤੀ ਗਈ ਸੀ, ਦਾਨ ਪੁੰਨ ਕੀਤਾ ਗਿਆ ਸੀ ਇਸ ਬ੍ਰਿਜ ਨੂੰ ਬਣਨ ਦੇ ਲਈ। ਤੇ ਕਿੱਥੇ ਆਪਾਂ ਚੱਲ ਗਏ? ਸਾਰਾ ਕਾਫੀ ਤਕਰੀਬਨ ਲੰਮਾ ਇਹ ਰੂਟ ਹੈਗਾ ਵਾ। ਆਹ ਕੁਛ ਨਵੇਂ ਵਿੱਚ ਲੱਗੇ ਹੋਏ ਆ, ਅਦਰਵਾਈਜ਼ ਬਹੁਤ ਪੁਰਾਣਾ ਬ੍ਰਿਜ ਆ ਨਾ ਇਹ, ਕਾਫੀ ਪੁਰਾਣਾ ਵਾ। ਇੱਥੇ ਕਿਤੇ ਨਾਂ ਵੀ ਸੀ ਆਪਣੇ ਬੰਦਿਆਂ ਦੇ, ਪੰਜਾਬੀਆਂ ਦੇ ਲਿਖੇ ਹੋਏ ਆ, ਯਾਦ ਆ ਕਿੱਥੇ ਕਿਤੇ ਹੈ? ਕਿੱਥੋਂ ਬਲ ਜਿਹਾ ਪੈਂਦਾ? ਬਲ ਕਿੱਥੇ ਪੈਂਦਾ? ਹਾਂ ਅੱਛਾ ਅੱਛਾ, ਇਹ ਕੁਛ ਲੱਗੇ ਆਪਣੇ ਬੰਦਿਆਂ ਦੇ ਨਾਂ ਲਿਖੇ ਸੀ, ਆ ਪਲੇਟਾਂ ਲੱਗੀਆਂ ਸੀ, ਆਹ ਦੇ ਆਹ ਦੇ ਆਹ ਦੇ। ਹਾਂ, ਦਾ ਓਸ਼ਨ ਪ੍ਰਮੀਅਰ ਹੋਟਲ, ਇਹ ਤਾਂ ਕੁਛ ਉਹਨਾਂ ਦੇ ਹੋਟਲ ਵਾਲਿਆਂ ਨੇ ਜਿਹਨੇ ਦਾਨ ਪੁੰਨ ਕੀਤਾ ਹਨਾ।
ਡੋਨੇਸ਼ਨ ਕੀਤਾ ਜਾਂਦਾ।
ਆਪਣੀ ਫੈਮਿਲੀ ਦਾ ਨਾਂ, ਕਿਸੇ ਪਰਿਵਾਰ ਪੰਜਾਬੀ ਫੈਮਿਲੀ ਦਾ ਵੀ ਨਾਂ ਸੀ ਇੱਥੇ।
ਹੈਗੇ ਆ।
ਅ ਆਹ ਤਾਂ ਅੰਗਰੇਜ਼ੀ ਵਾਲੇ ਤਾਂ ਨਾ ਪੜ੍ਹੇ ਜਾਣਾ ਸਮਝ ਜਾਣਾ, ਆਪਾਂ ਤਾਂ ਪੰਜਾਬੀ ਵਾਲੇ ਪੜ੍ਹ ਸਕਦੇ ਆ। ਕਿੱਥੇ ਕਿੱਥੇ ਆ?
ਉਹ ਗਿੱਲ।
ਗਿੱਲ, ਗਿੱਲ, ਹਾਂ ਆ ਗਿੱਲ, ਇਹ ਕੋਈ ਪੁਰਾਣਾ ਆਇਆ ਹੋਊਗਾ ਜਿਹੜਾ ਗਿੱਲ ਨਾਂ ਮੂਹਰੇ ਹੋਰ ਤਰ੍ਹਾਂ ਦਾ। ਹਾਂ ਆ ਪੁਰਾਣੇ ਇੱਥੇ ਹੋਰ ਵੀ ਹੋਊਗਾ, ਢਿੱਲੋਂ ਵੀ ਹੈਗੇ ਆ, ਟੀ ਜੇ ਅਮਨ ਅਵਾਏ ਐਂਡ ਹੂਗੋ ਢਿੱਲੋਂ, ਇਹ ਵੀ ਪੁਰਾਣੇ ਆ ਜਿਹੜੇ ਨਾਵਾਂ ਦੇ ਵਿੱਚ ਇੱਥੋਂ ਪਤਾ ਲੱਗਦਾ ਇਹ ਕੋਈ ਪੁਰਾਣੇ ਪੰਜਾਬੀ ਆਏ ਹੋਏ ਸੀਗੇ।
ਇਹ ਸਾਰੇ ਨਵੇਂ, ਨਵਾਂ ਬਣਿਆ।
ਹਾਂ, ਨਵਾਂ ਬਣਿਆ, ਪੁਰਾਣੇ ਪੰਜਾਬੀਆਂ ਦਾ ਨੇ ਵੀ ਇਹਦੇ ਵਿੱਚ ਯੋਗਦਾਨ ਪਾਇਆ ਵਾ ਕਾਫੀ, ਇਹਦੇ ਵਿੱਚ ਆਪਣੇ ਇਹ ਜ਼ਿਕਰ ਆ। ਆ ਜਰਮਨ ਦਾ ਇਹ ਹੈਗੇ ਉੱਨੀ ਸੌ ਤਰੇਹਠ ਤੋਂ ਸੋਲਾਂ ਤੱਕ ਰਿਹਾ ਵਾ। ਹੂੰ ਨਹੀਂ ਸਹੀ ਆ, ਸਹੀ ਆ ਬਈ, ਉਹਨਾਂ ਦੇ ਨਾਂ ਦੇ ਤੇ ਬਣਿਆ। ਚਲੋ ਕੋਈ ਨਹੀਂ, ਹੁਣ ਹੈਗੇ ਕਾਫੀ ਇਹਦੇ ਵਿੱਚ। ਆਜੋ ਕਰਨ ਚੱਲੀਏ ਸਿਰੇ ਵਾਲੇ ਪਾਸੇ ਨੂੰ ਆਪਾਂ ਚੱਲਦੇ ਆਂ। ਆਹ ਜਿਹੜੇ ਘਰ ਹੈਗੇ ਆ, ਇਹਨਾਂ ਨੂੰ ਸਾਰਿਆਂ ਨੂੰ ਜਿਹੜਾ ਕਹਿ ਸਕਦੇ ਹਾਂ ਕਿ ਓਸ਼ਨ ਦਾ ਵਿਊ, ਸਮੁੰਦਰ ਦਾ ਵਿਊ ਬਹੁਤ, ਮਹਾਸਾਗਰ ਦਾ ਵਿਊ ਬਹੁਤ ਚੰਗਾ ਦੀਦਾ, ਇਸੇ ਕਰਕੇ ਘਰ ਬਹੁਤ ਮਹਿੰਗੇ ਆ। ਉੱਨੀ ਸੌ ਵੀਹ ਦੇ ਨੇੜੇ ਜਿਹੜਾ ਵਾਈਟ ਰੌਕ ਆ, ਇਹ ਗਰੋਇੰਗ ਕਰਨਾ ਸ਼ੁਰੂ ਹੋਇਆ ਸੀ, ਆਬਾਦੀ ਇੱਧਰ ਆਉਣ ਲੱਗੀ ਸ਼ੁਰੂ ਹੋਈ ਸੀਗੀ। ਇਹਨੂੰ ਪਹਿਲਾਂ ਵਾਰਡ ਨੰਬਰ ਦੋ ਦੇ ਵਿੱਚ ਸੀ, ਫਿਰ ਇਹਨੂੰ ਵਾਰਡ ਨੰਬਰ ਸੱਤ ਬਣਾਇਆ ਗਿਆ ਸੀ। ਇਹਦੇ ਪਿੱਛੇ ਵੀ ਕਈ ਮਤਲਬ ਰੈਫਰੈਂਡਮ ਟਾਈਪ ਹੋਏ, ਰੈਫਰੈਂਡਮ ਹੋਏ, VOTING ਹੋਈ, ਡਿਬੇਟਸ ਹੋਈਆਂ, ਫਿਰ ਉਹਨੂੰ ਇੱਕ ਅਲੱਗ ਕਰ ਦਿੱਤਾ, ਇੱਕ ਅਲੱਗ ਟਾਊਨ ਬਣਾ ਦਿੱਤਾ ਗਿਆ ਸੀਗਾ। ਤੇ ਇਹ ਕੀ ਹੈ ਕਿ ਇੱਕ ਅਮਰੀਕਾ ਦੀ ਹੱਦਬੰਦੀ ਵੀ ਕਰਦਾ। ਜਿਹੜੀ ਆ ਉਹ ਰੇਲ ਜਾ ਰਹੀ ਆ, ਕਰਨ ਫੋਕਸ ਕਰਿਓ, ਉਹ ਰੇਲ ਜਾ ਰਹੀ ਆ ਨਾ, ਥੋੜ੍ਹਾ ਜਿਹਾ ਜ਼ੂਮ ਕਰ ਲਿਓ।
ਇਹ ਘੁਮਾਉਂਦੀ ਆ ਬੰਦਿਆਂ ਵਾਲੀ।
ਆ ਗਿਆ ਜੀ ਸਹੀ। ਸੋ ਮੈਂ ਦੱਸਦਾ, ਜਿਹੜੀ ਰੇਲ ਜਾ ਰਹੀ ਹੈ, ਇਹ ਜਿਹੜੀ ਰੇਲਵੇ ਲਾਈਨ ਵਿਛੀ ਸੀ ਨਾ, ਇਹ ਚੀਨੀਆਂ ਤੇ ਪੰਜਾਬੀਆਂ ਤੇ ਜਾਪਾਨੀਆਂ ਨੇ ਵਿਛਾਈ ਗਈ ਸੀਗੀ ਉਹਨਾਂ ਜ਼ਮਾਨਿਆਂ ਦੇ ਵਿੱਚ। ਗੋਰਿਆਂ ਨੂੰ ਤਨਖਾਹ ਸਭ ਤੋਂ ਵੱਧ ਸੀ, ਚੀਨੀਆਂ ਨੂੰ ਕਾ ਉਦੋਂ ਬਾਅਦ ਥੱਲੇ ਪੰਜਾਬੀਆਂ ਨੂੰ, ਫਿਰ ਚੀਨੀਆਂ ਨੂੰ। ਚੀਨੀਆਂ ਨੂੰ ਲਗਭਗ ਸਭ ਤੋਂ ਘੱਟ ਤਨਖਾਹ ਦਿੱਤੀ ਜਾਂਦੀ ਸੀਗੀ। ਦੂਰੋਂ ਲੱਕੜਾਂ ਢੋ ਢੋ ਕੇ ਉਹਨਾਂ ਨੇ ਲਾਈਨਾਂ ਵਿਛਾਈਆਂ ਸੀ। ਪੈਸੀਫਿਕ ਰੇਲ ਲਾਈਨ ਕੁਛ ਇੱਦਾਂ ਨਾਮ ਆ ਇਹ ਚੀਜ਼ ਦਾ। ਤਾਂ ਉਹਨਾਂ ਨੇ ਰੇਲਵੇ ਲਾਈਨ, ਇਹ ਛੋਟੀ ਰੇਲ ਤੁਹਾਨੂੰ ਨਜ਼ਰ ਆ ਰਹੀ ਹੋਊ, ਪਰ ਅਕਸਰ ਆਮ ਇਹ ਬਹੁਤ ਵੱਡੀਆਂ ਡੇਢ ਡੇਢ ਸੌ ਡੱਬੇ ਵਾਲੀਆਂ ਰੇਲਾਂ ਚੱਲਦੀਆਂ ਨੇ। ਹਾਂ, ਇਹ ਅਮਰੀਕਾ ਚੱਲੀ ਆ, ਇਹ ਅਮਰੀਕਾ ਚੱਲੀ ਆ। ਮਤਲਬ ਇਸ ਤਰੀਕੇ ਦੇ ਨਾਲ ਨਾ ਇੱਥੇ ਲੱਕੜੀ ਦਾ ਵਪਾਰ ਜ਼ਿਆਦਾ ਸੀ, ਲੰਬਰ ਲੰਬਰ ਮਿੱਲਾਂ ਜ਼ਿਆਦਾ ਹੁੰਦੀਆਂ। ਆਪਣੇ ਪੰਜਾਬੀ ਨੇ ਆ ਕੇ ਵੀ ਲੰਬਰ ਮਿੱਲਾਂ ਲਾਈਆਂ ਤੇ ਕਾਮਯਾਬੀ ਹੋਏ, ਅੱਗਾਂ ਲੱਗਣ ਨਾਲ ਫੇਲ ਵੀ ਹੋਏ। ਦੌਰ ਸਾਰੇ ਵੇਖੇ, ਬਹੁਤ ਔਖੇ ਤਰੀਕੇ ਨਾਲ ਪੰਜਾਬੀ ਇੱਥੇ ਸਥਾਪਿਤ ਹੋਏ ਸੀਗੇ ਲੰਬਰ ਮਿੱਲਾਂ ਦੇ। ਲੰਬਰ ਮਿੱਲ, ਕਿਉਂਕਿ ਜਿਹੜੀ ਲੱਕੜ ਇੱਥੇ ਜ਼ਿਆਦਾ ਵਾ, ਦੁਨੀਆ ਦੇ ਵਿੱਚ ਮਸ਼ਹੂਰ ਆ ਇੱਥੋਂ ਦੀ ਲੱਕੜ। ਤੇ ਜਿਹੜੇ ਹੁਣ ਵੀ ਰੁੱਖ ਲਾਉਂਦੇ ਆ, ਅੱਜ ਰੁੱਖ ਲਾਏ ਉਹ ਸੌ ਸਾਲ ਨੂੰ ਵੱਢਣ ਦੀ ਪਲੈਨਿੰਗ ਆ। ਮਤਲਬ ਜਿੰਨੇ ਰੁੱਖ ਵੱਢੇ ਜਾਂਦੇ ਆ, ਉਦੋਂ ਕਈ ਗੁਣਾ ਗੁਣਾ ਇਹ ਲਾਉਂਦੇ ਆ, ਫਿਰ ਕਿਤੇ ਜਾ ਕੇ ਉਹਨਾਂ ਦੀ ਕਟਿੰਗ ਹੁੰਦੀ। ਮਤਲਬ ਪਲਾਨ ਇਹਨਾਂ ਕੋਲ ਸੌ ਸਾਲ ਦਾ ਵਾ। ਜਿਹੜੇ ਰੁੱਖ ਵੱਡੇ ਵੱਡੇ ਹੋ ਜਾਂਦੇ ਆ, ਕਿਉਂਕਿ ਜ਼ਿਆਦਾਤਰ ਖੰਭੇ ਵੀ ਤੁਸੀਂ ਵੇਖੋਗੇ ਇੱਥੇ, ਉਹ ਵੀ ਲੱਕੜ ਦੇ ਹੀ ਆ, ਪੁਲ ਵੀ ਲੱਕੜ ਦੀ ਆ, ਲੱਕੜ ਦੇ ਪੁਲ ਤੇ ਜਾ ਰਹੇ ਆ। ਮਕਾਨ ਆ ਜਿਹੜੇ, ਉਹ ਵੀ ਲੱਕੜ ਦੇ ਹੀ ਆ। ਇਸੇ ਕਰਕੇ ਜੋ ਵੀ ਲਾਉਂਦੇ ਆ, ਇਹ ਸਾਰਾ ਲੱਕੜ ਤੇ ਹੀ ਨਿਰਭਰ ਕਰਦਾ। ਤੇ ਲੱਕ ਫਿਰ ਉਹਨਾਂ ਦੀ ਘਾਟ ਪੂਰੀ ਕਰਨ ਲਈ ਲੱਕ ਜੰਗਲ ਫਿਰ ਲਾਏ ਲਾਉਂਦੇ ਆ, ਇਹ ਦਰਖਤ ਬਹੁਤ ਲਾਉਂਦੇ ਆ। ਤੇ ਬਿਨਾਂ ਪਰਮਿਸ਼ਨ ਤੋਂ ਦਰਖਤ ਕੱਟ ਵੀ ਨਹੀਂ ਸਕਦੇ, ਹਨਾ। ਅੱਗਾਂ ਲੱਗਣ ਦੇ ਨਾਲ ਰੁੱਖਾਂ ਦਾ ਨੁਕਸਾਨ ਕਾਫੀ ਹੋ ਜਾਂਦਾ, ਪਰ ਫਿਰ ਵੀ ਇਹ ਡਟੇ ਹੋਏ ਆ, ਰੁੱਖ ਲਾਉਂਦੇ ਜ਼ਰੂਰ ਆ। ਤੇ ਉਹ ਸਾਹਮਣੇ ਉਹ ਵੀ ਅਮਰੀਕਾ ਹੀ ਆ, ਉਧਰ ਸਾਹਮਣੇ ਤੁਹਾਨੂੰ ਦੱਸੂਗਾ ਨਾ, ਉਹ ਵੀ ਅਮਰੀਕਾ ਹੀ ਆ ਸਾਰਾ। ਤੇ ਆਓ ਚੱਲ ਗਏ ਹੋਰ ਅੱਗੇ ਦੇਖਦੇ ਆ।
ਤੇ ਤੁਹਾਨੂੰ ਮੈਂ ਦੱਸ ਦਿਆਂ ਵੀ ਉੱਨੀ ਸੌ ਉੱਨੀ ਦੇ ਨੇੜੇ ਤੇੜੇ ਨਾ ਤੈਰਾਕੀ ਵਗੈਰਾ ਵੀ ਇੱਥੇ ਚੱਲਦੀ ਹੁੰਦੀ ਸੀ। ਜਿਹੜੇ ਸੀ ਉਹ ਸਾਰੇ ਇਹਦੇ ਕਿਨਾਰੇ ਤੇ ਆ ਕੇ ਵਸੇ ਸੀਗੇ ਆਪਦੇ ਆਪਦੇ ਰੁਜ਼ਗਾਰ ਦੇ ਪੱਖ ਤੋਂ, ਹਨਾ। ਤੇ ਆਜੋ ਇੱਧਰਲੇ ਪਾਸੇ ਕਰਨ ਵਿਰਾਜ, ਇੱਧਰਲੇ ਪਾਸੇ ਆ ਜੀ, ਆਪਾਂ ਥੱਲੇ ਵਾਲੇ ਪੁਆਇੰਟ ਵੱਲ ਚੱਲਦੇ ਆਂ। ਇਹਦੇ ਵਿੱਚ ਇੱਕ ਬੰਦਾ ਵੀ ਡੁੱਬਿਆ ਹੋਇਆ, ਉਹ ਜਿਹੇ ਹੈਗਾ ਵਿੱਚ ਹੀ ਆ ਬੈਠਾ ਇਹਦੇ। ਆਜੋ, ਬੱਚੋ ਮਾਰੀ ਹੋਈ ਹੈ ਛਾਲ ਉਹਨੇ ਵਾਹਵਾ ਚਿਰ।
ਤੇ ਇਹਦੇ ਵਿੱਚ ਬੰਦਾ ਵੀ ਛਾਲ ਮਾਰ ਕੇ ਵੜਿਆ ਹੋਇਆ, ਵਾਹਵਾ ਚਿਰ ਦਾ ਨਿਕਲਿਆ ਨਹੀਂ ਹਜੇ, ਉਹ ਫਿਰਦਾ ਹਜੇ, ਉਹ ਤਾਂ ਕੁੜੀ ਆ ਕਿ ਮੁੰਡਾ ਪਤਾ ਨਹੀਂ ਕੌਣ। ਤੇ ਅੱਜ ਆਵਾਂ ਐਂਡ ਪੁਆਇੰਟ ਤੇ ਆ ਗਏ ਆ। ਇੱਧਰ ਮੱਛੀ ਫੜਨ ਦਾ ਪ੍ਰਬੰਧ ਚੱਲੀ ਜਾਂਦਾ ਆ। ਪਿੱਲਰ ਜਿਹਾ ਬੜਾ ਸੋਹਣਾ ਹੋਇਆ, ਜਮਾਂ ਸਿਖਰ ਵਾਲੇ ਪੁਆਇੰਟ ਤੇ ਆ ਖੜੇ ਆ। ਹੈਂ
ਕਿਸ਼ਤੀ ਬੰਨ੍ਹਦੇ ਆ ਜੇ ਕੋਈ।
ਹਾਂ, ਮਤਲਬ ਕੋਈ ਕਿਸ਼ਤੀ ਆ ਜਾਂਦੀ ਆ ਤਾਂ ਇਹਦੇ ਨਾਲ ਕਹਿ ਲਓ ਕੋਈ ਛੋਟੀ ਬੋਟ ਵਗੈਰਾ ਹਨਾ, ਉਹ ਜ਼ਿਆਦਾਤਰ ਇਹਦੇ ਨਾਲ ਬੰਨ੍ਹਦੇ ਆ। ਆ ਮੱਛੀ ਫੜ ਕੇ ਨੇ ਇਹਦੇ ਤੇ ਕੁਰਸੀ ਤੇ ਬੰਦਾ ਬੰਦਿਆਂ ਕੋ ਬਹਿ ਜਾਣਾ ਤੇ ਫਿਰ ਇਹਨਾਂ ਦਾ ਕੰਮ ਚੱਲੀ ਜਾਣਾ ਵਾ। ਡਾਈਵਿੰਗ ਵੀ ਕਰਦੇ ਆ ਇਹਦੇ ਵਿੱਚ, ਗੋਤਾਖੋਰੀ ਵੀ ਕਰਦੇ ਆ। ਤੇ ਬਹੁਤ ਸੋਹਣਾ ਸੀਗਾ। ਆਹ ਪੁਲ ਦਿਖਾਇਓ, ਬਹੁਤ ਕਾਫੀ ਅੱਛਾ ਆ, ਦੇਖ ਸਕਦੇ ਹੋ ਤੁਸੀਂ, ਕਾਫੀ ਖੂਬਸੂਰਤ ਪੁਲ ਤੁਹਾਨੂੰ ਨਜ਼ਰ ਆਊਗਾ। ਇਸ ਵਕਤ ਵਾਈਟ ਰੌਕ ਤੇ ਸੀ ਆਪਾਂ, ਉਹ ਸਾਹਮਣੇ ਵਾਈਟ ਰੌਕ ਆ ਗਿਆ। ਤਾਂ ਅਗਲੀ ਵਾਰੀ ਹੋਰ ਕੋਈ ਨਵਾਂ ਵਿਸ਼ਾ ਲੈ ਕੇ ਮਿਲਦੇ ਆ। ਮੈਂ ਕਿਹਾ ਵੀ ਦਿਖਾ ਦਈਏ। ਤਾਂ ਧੰਨਵਾਦ, ਮਿਹਰਬਾਨੀ ਤੇ ਧੰਨਵਾਦ।